kila anandgarh sahib ਬੜਾ ਸੋਹਣਾ, ਜਿਹੜਾ ਪੁਰਾਣਾ ਜਿਹੜਾ ਇਤਿਹਾਸਕ ਜਿਹੜਾ ਨਾ ਉਹ ਆ। ਆਸਾ ਪਾਸੇ ਵੇਖੋ, ਹਰਿਆਵਲ ਵੇਖੋ।
ਕਹਿੰਦੇ ਪ੍ਰੋ ਕੈਮ ਸਲਾਮ, ਇਹ ਮਿਲਦਾ ਸਰਟੀਫਿਕੇਟ।
ਸਲਾਮ।
ਇੱਕ ਉਹ ਤਾਰਾਂ ਨਾਲ ਖਿੱਚਿਆ ਹੋਇਆ ਪੁਲ ਹੈ, Handola bridge.
ਠੀਕ ਹੈ, Handola bridge, ਠੀਕ ਆ ਜੀ। ਉਹ ਕਿਆ ਬਾਤ ਆ ਭਾਜੀ। ਆ ਤੇ ਪਿੰਡ
ਹੰਡੋਲਾ ਪਿੰਡ ਜਾ ਰਹੇ ਆ। ਇਹ ਇਹ ਸੁਰੰਗ ਹੈ ਨੰਗਲ ਡੈਮ ਤੇ ਜਿਹੜੀ ਭਾਖੜੇ ਨੂੰ ਟ੍ਰੇਨ ਜਾਂਦੀ ਹੈ।
ਤੇ ਅਸੀਂ ਜਿਹੜੇ ਖੜੇ ਆ ਨਾ, ਆ ਵੇਖੋ ਸਾਰੇ ਪਾਸੇ ਇਹੋ ਜਿਹਾ ਵਾਤਾਵਰਨ, ਤੇ ਜਿਹੜੇ ਅਸੀਂ ਖੜੇ ਦੋਵੇਂ ਭਰਾ, ਅਸੀਂ ਖੜੇ ਜੇ ਇੱਥੇ ਆ ਪਾਣੀ ਦੇ ਵਿੱਚ ਸੈਂਟਰ 'ਚ।
ਵਾਹ, ਸੈਂਟਰ ਵਿੱਚ ਜਿਹੜਾ ਪੁਲ ਦਾ ਸੈਂਟਰ ਸੁਰੱਖਿਅਤ ਹੈ, ਮਤਲਬ ਸੇਫ ਨਹੀਂ ਹੈ, ਪਰ ਫਿਰ ਵੀ ਅਸੀਂ ਜਾ ਰਹੇ ਹਾਂ।
ਹਾਂ, ਤੇ ਲੰਘਦੇ ਆਨੰਦਾਂ ਦੀ ਨਗਰੀ ਨਾ ਅਨੰਦਪੁਰ ਸਾਹਿਬ। ਸਾਈਕਲ ਤੇ ਆਉਣ ਦਾ ਮਨ ਸੀ, ਪਰ ਗਰਮੀ ਜ਼ਿਆਦਾ ਹੋਣ ਕਰਕੇ ਨਾ ਆ ਨਹੀਂ ਸਕੇ ਸਾਈਕਲ ਤੇ। ਤੇ ਕੱਲ੍ਹ ਮੈਂ ਆਇਆ ਹਾਂ ਆਪਣਾ ਰੇਲ ਤੇ। ਰੇਲ ਦਾ ਜਿਹੜਾ ਸਫ਼ਰ ਨਾ ਬਹੁਤ ਵਧੀਆ ਵਾ। ਦੁਪਹਿਰੇ ਲਗਭਗ ਤੁਰੇ ਹਾਂ ਉੱਥੋਂ ਤੇ ਇੱਥੇ ਸੱਤ ਕੁ ਵਜੇ ਨਾਲ ਆ ਗਏ ਹਾਂ। ਦੋ ਕੁ ਵਜੇ ਚੱਲੇ ਹਾਂ ਉੱਥੋਂ ਅੰਮ੍ਰਿਤਸਰ ਸਾਹਿਬ ਤੋਂ ਤੇ ਇੱਥੇ ਸਵਾ ਕੁ ਸੱਤ ਵਜੇ ਗੱਡੀ ਨੇ ਲਾ ਤਾ। ਬਹੁਤ ਵਧੀਆ ਸਫ਼ਰ, ਸਿਰਫ ਇੱਕ ਸੌ ਤੇ ਤੀਹ ਰੁਪਈਏ ਦੀ ਟਿਕਟ ਸੀ ਜੇ। ਤੇ ਬਾਕੀ ਜਿਹੜਾ ਇੱਥੇ ਹੁਣ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਕੇ ਆਨੰਦਗੜ੍ਹ ਸਾਹਿਬ, ਕੇਸਗੜ੍ਹ ਸਾਹਿਬ, ਹੁਣ ਇਸ ਵੇਲੇ ਆਪਾਂ ਕੇਸਗੜ੍ਹ ਸਾਹਿਬ ਆ, ਤੇ ਫਿਰ ਵਿਭੌਰ ਸਾਹਿਬ ਜਾਣਾ ਉੱਥੇ ਨੰਗਲ, ਤੇ ਨਾਲ ਮਲਕੀਤ ਭਾਜੀ ਜਿਹੜੇ ਬਹੁਤ ਵਧੀਆ ਸਾਈਕਲਿਸਟ ਆ, ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ। ਆਨੰਦਪੁਰੀ ਜਿਹੜੀ ਆ ਨਾ ਪੂਰੀ ਆਨੰਦਾਂ ਦੀ ਨਗਰੀ ਆ। ਸਾਰੇ ਪਾਸੇ ਜਦੋਂ ਆਪਾਂ ਝਾਤੀ ਮਾਰਦੇ ਨਾ ਉੱਪਰੋਂ ਤੇ ਬਹੁਤ ਆਨੰਦਮਈ ਦ੍ਰਿਸ਼ ਜਿਹੜੇ ਨਾ ਦਿਖਦੇ ਆ, ਤੇ ਇੱਥੇ ਆ ਆ ਕੇ ਨਾ ਵਾਪਸ ਜਾਣ ਨੂੰ ਦਿਲ ਨਹੀਂ ਕਰਦਾ। ਬਹੁਤ ਮਤਲਬ ਵਧੀਆ ਸਥਾਨ ਆ। ਗੁਰੂ ਸਾਹਿਬ ਜਿਹੜੇ ਆ ਨਾ, ਇਹਨਾਂ ਨੇ ਐਵੇਂ ਤਾਂ ਇਸ ਜਗ੍ਹਾ ਜਿਹੜਾ ਇੰਨਾ ਚਿਰ ਲੰਮਾ ਸਮਾਂ ਨਹੀਂ ਲਾਇਆ, ਤੇ ਮਹਾਰਾਜ ਦੀ ਦਇਆ ਇੱਥੇ ਤੇ ਬਹੁਤ ਸ਼ਾਂਤੀ ਆ ਤੇ ਬੜਾ ਆਨੰਦ ਮਿਲਦਾ। ਤੇ ਹੁਣ ਇੱਥੋਂ ਬਾਅਦ ਮੈਂ ਜਾਣਾ ਆਨੰਦਗੜ੍ਹ ਸਾਹਿਬ, ਆਨੰਦਗੜ੍ਹ ਸਾਹਿਬ ਤੋਂ ਫਿਰ ਆਪਾਂ ਜਾਵਾਂਗੇ ਵਿਭੌਰ ਸਾਹਿਬ। ਹੁਣ ਆਪਾਂ ਨਾ ਦਰਸ਼ਨ ਕਰਨ ਦੇ ਆ, ਹੁਣ ਆਪਾਂ ਦਰਸ਼ਨ ਕਰਨ ਦੇ kila anandgarh sahib ਦੇ। ਤੇ kila anandgarh sahib 'ਚ ਜਿਹੜਾ ਜਦੋਂ ਛੱਡਿਆ ਨਾ ਤੇ ਮੁਗਲਾਂ ਨੇ ਜਦੋਂ ਐ ਸੂਹਾਂ ਚੁੱਕੀਆਂ, ਉਸ ਟਾਈਮ ਤੇ ਉਹਨਾਂ ਨੇ ਛੱਡ ਕੇ ਗਏ ਸਿੰਘਾਂ ਦੇ ਕਹਿਣ ਤੇ, ਪਰ ਬਾਅਦ 'ਚ ਜੋ ਆਪਾਂ ਇਤਿਹਾਸ ਸਾਰੇ ਜਾਣਦੇ ਹਾਂ ਚੰਗੀ ਤਰ੍ਹਾਂ ਵੀ ਕਿਸ ਤਰ੍ਹਾਂ ਉਹਨਾਂ ਨੇ ਧੋਖਾ ਦਿੱਤਾ ਤੇ ਕਿਵੇਂ ਪਰਿਵਾਰ ਵੀ ਉਹਨਾਂ ਦਾ ਵਿਛੜ ਗਿਆ ਤੇ ਸਾਰਾ ਪਰਿਵਾਰ ਜਿਹੜਾ ਨਾ ਗੁਰੂ ਸਾਹਿਬ ਨੇ ਜਿਹੜਾ ਪੰਥ ਦੇ ਲੇਖੇ ਲਾ ਦਿੱਤਾ। ਤੇ ਇਹ ਆਨੰਦਗੜ੍ਹ ਸਾਹਿਬ ਦੇ ਜਿਹੜੇ ਦਰਸ਼ਨ ਕਰਕੇ ਨਾ ਤੇ ਫਿਰ ਆਪਾਂ ਚੱਲਣਾ ਵਾ ਨੰਗਲ, ਤੇ ਉੱਥੇ ਸਰਦਾਰ ਮਲਕੀਤ ਸਿੰਘ ਜੀ ਆ, ਉਹਨਾਂ ਨੂੰ ਨਾਲ ਲੈ ਕੇ ਤੇ ਲਾਗੇ ਛਾਗੇ ਜਿਹੜੀਆਂ ਕੁਦਰਤ ਦੀਆਂ ਜਿਹੜੇ ਆ ਨਜ਼ਾਰੇ ਨੇ ਉਹ ਵੀ ਵੇਖਾਂਗੇ। ਬਾਉਲੀ ਸਾਹਿਬ ਦੇ ਨੇ ਇੱਕ ਸੌ ਬੱਤੀ ਪੌੜੀਆਂ ਜੇ ਇੱਥੇ ਥੱਲੇ ਦੇ kila anandgarh sahib ਦੇ ਬਿਲਕੁਲ ਜਿਹੜਾ ਨਾਲ ਨਾ ਇੱਕ ਸਥਾਨ ਬਣਿਆ ਵਾ, ਇਹ ਮਾਤਾ ਸਾਹਿਬ ਕੌਰ ਦਾ ਜਿਹੜਾ ਤਪ ਸਥਾਨ ਦੱਸਦੇ ਆ। ਬਹੁਤ ਵਾਰ ਮੈਂ ਆ ਚੁੱਕਾ ਇੱਥੇ, ਪਰ ਦਰਸ਼ਨ ਨਹੀਂ ਕਦੇ ਕੀਤੇ ਐਵੇਂ ਕਵਾਂ। ਤੇ ਅੱਜ ਜਿਹੜਾ ਨਾ ਮੈਂ ਆਹ ਦਰਸ਼ਨ ਕਰ ਰਿਹਾ ਵਾਂ, ਛੋਟੀਆਂ ਇੱਟਾਂ ਦਾ ਜਿਹੜਾ ਬਣਿਆ ਹੋਇਆ ਅੱਜ। ਤੇ ਵਾਹ, ਇਹ ਨਾ ਇਹ kila anandgarh sahib ਦੇ ਬਿਲਕੁਲ ਨਾਲ ਹੀ ਜਿਹੜਾ ਨਾ ਇੱਕ ਪਾਸੇ ਤੇ ਜਿਸ ਤਰ੍ਹਾਂ ਸੱਜੇ ਹੱਥ 'ਚ kila anandgarh sahib ਜਦੋਂ ਆਪਾਂ ਕੇਸਗੜ੍ਹ ਸਾਹਿਬ ਵੱਲੋਂ ਆਉਂਦੇ ਹਾਂ, ਤੇ ਖੱਬੇ ਹੱਥ ਜਿਹੜਾ ਨਾ ਤੇ ਇਹ ਹੈਗਾ ਛੋਟੀਆਂ ਕੰਧਾਂ, ਇਹ ਇੱਟਾਂ ਦਾ ਬਣਿਆ ਜਿਹੜਾ ਨਾ ਬੜਾ ਸੋਹਣਾ ਜਿਹੜਾ ਪੁਰਾਣਾ ਜਿਹੜਾ ਇਤਿਹਾਸਕ ਜਿਹੜਾ ਨਾ ਉਹ ਇੱਟਾਂ ਜਾਪਦੀਆਂ ਲੱਗੀਆਂ ਹੋਈਆਂ। ਤੇ ਅੱਜ ਮੈਂ ਦਰਸ਼ਨ ਕੀਤੇ ਆ, ਉਹ ਪਹਿਲਾਂ ਕਦੀ ਨਹੀਂ, ਮੈਂ ਤੇ ਬਹੁਤ ਵਾਰ ਆ ਚੁੱਕਾ ਇੱਥੇ, ਤੇ ਪਤਾ ਨਹੀਂ ਕਿੰਨੀ ਵਾਰੀ ਆਏ ਆ ਕਿ ਆਨੰਦਗੜ੍ਹ ਸਾਹਿਬ। ਤੇ ਚਲੋ ਆ ਮੈਂ ਤੁਹਾਨੂੰ ਵੀ ਦਰਸ਼ਨ ਕਰਾਤੇ, ਜਦੋਂ ਆਓ ਤੇ ਦਰਸ਼ਨ ਜ਼ਰੂਰ ਕਰਿਓ ਜੀ। ਕਿਲ੍ਹਾ ਸਾਹਿਬ ਦੇ ਬਿਲਕੁਲ ਥੱਲੇ ਨਾ ਇਹ ਇਹ ਸ਼ਹੀਦੀ ਬਾਗ ਆ, ਜਿੱਥੇ ਸ਼ਹੀਦ ਸਿੰਘਾਂ ਦੇ ਕਹਿੰਦੇ ਸੰਸਕਾਰ ਜਿਹੜੇ ਨਾ ਕਰਦੇ ਹੁੰਦੇ ਸੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਯੁੱਧ ਚੱਲਦੇ ਸੀ। ਤੇ ਆਹ ਬਾਬਾ ਜੀ ਇੱਕ ਸਰਾਂ ਬਹੁਤ ਉੱਚੀ ਜਿਹੜੀ ਆ ਬਣਾਉਂਦੇ ਬਾਬਾ ਕਾਰ ਸੇਵਾ ਵਾਲੇ। ਤੇ ਆਹ ਜਿਹੜਾ ਨਾ ਆਪਣਾ ਇਹ ਹੈਗੇ ਜੇ ਖਾਲਸਾ ਹੈਰੀਟੇਜ, ਜਿਹੜਾ ਆਪਾਂ ਬਹੁਤ ਜਿਹੜਾ ਵੀ ਸਿੰਘ ਆਉਂਦਾ ਵੇਖਦਾ, ਮਗਰ ਸਾਰੀਆਂ ਹਿਮਾਲੀਆਂ ਦੇ ਪਹਾੜੀਆਂ ਤੇ ਉਹ ਨੈਣਾ ਦੇਵੀ ਵੀ ਦਿਖਦੀ ਆ। ਆਨੰਦਗੜ੍ਹ ਸਾਹਿਬ ਤੋਂ ਜਦੋਂ ਆਉਂਦੇ ਨਾ ਆਪਾਂ ਨਵੀਂ ਆਬਾਦੀ ਵਾਲੀ ਸਾਈਡ ਨੂੰ, ਤੇ ਭਾਈ ਜੈਤਾ ਜੀ ਦਾ ਸਥਾਨ ਇਹਨਾਂ ਨੇ ਬਣਾਇਆ ਵਾ, ਬਹੁਤ ਸੁੰਦਰ। ਤੇ ਇੱਕ ਨਾ ਪੁਰਾਤਨ ਇਤਿਹਾਸਕ ਚੁਰਾਸੀ ਪੌੜੀਆਂ ਵਾ ਜਿਹੜੀਆਂ ਇੱਥੋਂ ਹੁਣ ਮੈਂ ਸ਼ੁਰੂ ਕਰਨੀਆਂ ਵਾ, ਤੇ ਚੱਲਦੇ ਥੱਲੇ ਤੱਕਰ। ਅਸਲ ਨਾ ਆਪਾਂ ਜਾ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਨੰਗਲ, ਤੇ ਨੰਗਲ ਉੱਥੇ ਜਾਵਾਂਗੇ ਗੋਬਿੰਦ ਸਾਗਰ ਝੀਲ ਤੇ ਹੋਰ ਲਾਗੇ ਛਾਗੇ ਦੀਆਂ ਚੰਗੀਆਂ ਜਿਹੜੀਆਂ ਜਗ੍ਹਾ ਨਾ ਵੇਖਾਂਗੇ, ਤੇ ਨਾਲ ਮਲਕੀਤ ਸਿੰਘ ਹੋਣਾਂ ਨੂੰ ਲੈਂਦੇ ਹਾਂ। ਤੇ ਚੱਲਦੇ ਹਾਂ ਜੀ ਫਿਰ। ਆ ਮੈਂ ਮੋਟਰਸਾਈਕਲ ਤੇ ਜਾ ਰਿਹਾ ਤੇ ਇਸ ਲਈ ਨਾ ਆਪਾਂ ਖੜੇ ਨੰਗਲ ਦੇ ਜਿਹੜਾ ਨਵਾਂ ਓਵਰ ਬ੍ਰਿਜ ਬਣਿਆ ਨਾ ਉੱਥੇ, ਤੇ ਆਹ ਆਸਾ ਪਾਸੇ ਵੇਖੋ, ਹਰਿਆਵਲ ਵੇਖੋ ਕਿੱਡੀ ਸ਼ਾਨਦਾਰ ਆ। ਤੇ ਆਹ ਪੁਲ ਆ ਜਿਹੜਾ ਪੁਰਾਣਾ ਪਿੱਛੇ ਸੀ, ਇਹ ਨਵਾਂ ਬਣਿਆ।
ਉਹ ਦੂਰ ਨਾ ਗੁਰਦੁਆਰਾ ਭੰਬੋਰ ਸਾਹਿਬ ਸੀ ਜਿਹੜਾ ਮੈਂ ਵਿਖਾਇਆ। ਲਓ ਭਾਜੀ ਹੁਣੀ ਐਕਸਰਸਾਈਜ਼ ਕਰਦੇ, ਉਹ ਵੀ ਵਿਖਾਣ ਦਾ ਪੁਰਾਣੇ ਸਮੇਂ ਦੀ ਜੇ ਫੁੱਲ ਵਰਕਰ ਕਰਦੇ ਪੂਰਾ। ਭਾਜੀ ਲਾ ਦਿਓ ਜ਼ੋਰ।
ਵਾਹ, ਇਹਦੇ ਵਿੱਚ ਪੂਰਾ ਜ਼ੋਰ ਨਹੀਂ ਲੱਗਦਾ, ਇਹਦੇ ਵਿੱਚ ਸੱਤਰ ਪਰਸੈਂਟ ਜ਼ੋਰ ਲਾ ਕੇ ਉਹਨੂੰ ਰੋਕ ਕੇ ਰੱਖਣਾ।
ਹਾਂ। ਇਹ ਅੱਛਾ ਅੱਛਾ, ਰੋ ਹਾਂ, ਰੋਕ ਕੇ ਰੱਖਣਾ।
ਸੱਤਰ ਪਰਸੈਂਟ ਜ਼ੋਰ ਲਾਣਾ ਔਰ ਪੰਦਰਾਂ ਸੈਕਿੰਡ ਰੋਕ ਕੇ ਰੱਖਣਾ।
ਠੀਕ ਆ, ਠੀਕ ਆ ਭਾਈ।
ਯੈਸ,
ਉਹ ਨਹੀਂ ਰੁਕਦਾ ਭਾਜੀ ਹੁਣ, ਅੱਗੇ ਰੋਕਦਾ ਹੈ ਤੁਹਾਡੇ ਵਾਂਗੂ। ਉਹਨਾਂ ਨੂੰ ਇਹ ਸਾਲ ਮਿਲਿਆ ਜੇ, ਲਗਾਤਾਰ ਚਾਰ ਸਾਲ ਜਾਂਦੇ ਰਹੇ ਬੰਬੇ।
ਪ੍ਰੋਕੈਮ ਸਲਾਮ
ਕਿਹੜੇ ਤੇ ਬੋਲਦੇ ਤੁਸੀਂ?
ਇਹਨੂੰ ਕਹਿੰਦੇ ਜੀ, ਪ੍ਰੋਕੈਮ ਸਲਾਮ। ਇਹ ਮੈਰਾਥਨ ਦਾ ਟਾਟਾ ਤੇ ਵਿਧਾਂਤਾ ਵਾਲੋਂ ਨੇ ਬਣਾਇਆ।
ਹਾਂ ਹਾਂ ਹਾਂ,
ਜਿਹੜਾ ਬੰਦਾ ਚਾਰ ਮੈਰਾਥਨ ਇਕੱਠੀਆਂ ਲਾਵੇ, ਪਹਿਲਾਂ ਵਿਧਾਂਤਾ ਲਾਈ ਇੱਕੀ ਕਿਲੋਮੀਟਰ ਦਿੱਲੀ, ਫਿਰ ਲਾਈ ਕਲਕੱਤਾ ਪੱਚੀ ਕਿਲੋਮੀਟਰ ਦਸੰਬਰ ਵਿੱਚ ਟਾਟਾ ਵਾਲੋਂ ਕੀ, ਫਿਰ ਲਾਈ ਟਾਟਾ ਬੰਬੇ ਮੈਰਾਥਨ ਬਤਾਈ ਕਿਲੋਮੀਟਰ, ਫਿਰ ਲਾਈ ਬੰਗਲੌਰ ਦਸ ਕਿਲੋਮੀਟਰ।
ਦਿੱਲੀ, ਹਾਂ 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 ਹਾਂ,
ਚਾਰ ਮੈਰਾਥਨ ਪ੍ਰੈਸਕ੍ਰਾਈਬ ਟਾਈਮ ਵਿੱਚ ਪੂਰੀਆਂ ਕਰਕੇ, ਕੁਆਲੀਫਾਈ ਕਰਕੇ ਫਿਰ ਇਹ ਸਪੈਸ਼ਲ ਮੈਡਲ ਮਿਲਦਾ।
ਮਿਲਦਾ
ਪ੍ਰੋ ਇਹਨੂੰ ਕਹਿੰਦੇ ਪ੍ਰੋ ਕੈਮ ਸਲਾਮ, ਇਹ ਮਿਲਦਾ ਸਰਟੀਫਿਕੇਟ।
ਸਲਾਮ। ਕਿਆ ਬਾਤ ਹੈ ਭਾਜੀ। ਅਸੀਂ ਨਾ ਪਹੁੰਚ ਗਏ ਜੀ ਨੰਗਲ ਤੇ ਭੰਬੋਰ ਸਾਹਿਬ, ਜਿੱਧਰ ਘਾਟ ਸਾਹਿਬ ਗੁਰਦੁਆਰਾ ਨਾ, ਉਸ ਸਾਈਡ ਤੇ ਅਸੀਂ ਹੈਗੇ ਆ। ਤੇ ਇੱਥੋਂ ਵੇਖੋ, ਅਸੀਂ ਉੱਪਰੋਂ ਖਲੋ ਕੇ ਜਦੋਂ ਵੇਖਦੇ ਆ ਨਾ ਉੱਥੋਂ ਗੁਰਦੁਆਰਾ ਸਾਹਿਬ ਤੋਂ ਥੱਲੇ ਆਪਾਂ ਦਰਿਆ ਹੀ ਵੇਖਦੇ ਆ, ਤਾਂ ਥੱਲੇ ਨਜ਼ਰ ਨਹੀਂ ਪੈਂਦੀ। ਤੇ ਬੜੇ ਉੱਚੇ ਸਥਾਨ ਤੇ ਆ ਗੁਰੂ ਸਾਹਿਬ ਜਿਹੜੇ ਆ ਨੌ ਮਹੀਨੇ ਤੇ ਨੌ ਦਿਨ ਤੇ ਨੌ ਘੜੀਆਂ ਕਹਿੰਦੇ ਇੱਥੇ ਰਹੇ ਆ। ਤੇ ਮੇਰੇ ਨਾਲ ਨਾ ਮਹਾਂਪੁਰਸ਼ ਹੈਗੇ ਆ, ਮੈਂ ਉਹਨਾਂ ਨੂੰ ਮਿਲਾਣਾ ਜ਼ਰੂਰ ਆ, ਸਰਦਾਰ ਮਲਕੀਤ ਸਿੰਘ। ਕੋਈ ਵੀ ਐਥਲੀਟ ਜਿਹੜਾ ਹੋਊਗਾ ਨਾ ਇੰਡੀਆ ਦਾ, ਕੋਈ ਹੋਊਗਾ ਜਿਹੜਾ ਇਹਨਾਂ ਨੂੰ ਨਹੀਂ ਜਾਣਦਾ। ਤੇ ਜਿਹੜੇ ਹੈਗੇ ਆ ਸਾਈਕਲਿਸਟ ਸਾਡੇ ਪੰਜਾਬ ਦੇ ਤੇ ਸਾਰੇ ਜਾਣਦੇ, ਬਾਹਰ ਦੇ ਵੀ ਜਾਣਦੇ ਸਾਰੇ। ਤੇ ਮਲਕੀਤ ਭਾਜੀ, ਹਾਂਜੀ, ਸਤਿ ਸ਼੍ਰੀ ਅਕਾਲ, ਦੱਸੋ।
ਸਤਿ ਸ੍ਰੀ ਅਕਾਲ ਜੀ। ਅੱਜ ਵੀ ਮੇਰੇ ਵਾਸਤੇ ਖੁਸ਼ੀ ਦਾ ਦਿਨ ਹੈ ਕਿ ਸਾਡੇ ਅੰਮ੍ਰਿਤਸਰ ਤੇ ਸਾਈਕਲਿਸਟ ਹਾਂ, ਰਨਰ ਤਾਂ ਨਹੀਂ, ਹੁਣ ਰਨ ਤਾਂ ਨਹੀਂ ਕਰਦੇ, ਬਸ ਸਾਈਕਲਿਸਟ ਆਏ ਹੈ।
ਹਾਂ, ਰਨਿੰਗ ਨਹੀਂ ਕਰਦੇ। ਹਾਂ ਹਾਂ
ਇਹਨਾਂ ਦੇ ਕੱਲ੍ਹ ਫੋਨ ਆਇਆ ਸੀ ਮੈਨੂੰ ਕਿ ਨੰਗਲ ਏਰੀਆ ਦੇਖਣਾ, ਔਰ ਅਸੀਂ ਕਹਿੰਦੇ ਇਹਨੂੰ ਸਾਡਾ ਬਿਊਟੀਫੁਲ ਨੰਗਲ ਹੈ।
ਹਾਂ,
ਇੱਥੇ ਟੈਂਪਰੇਚਰ ਵੀ ਆਮ ਪੰਜਾਬ ਨਾਲੋਂ ਤਿੰਨ ਡਿਗਰੀ ਘੱਟ ਹੁੰਦਾ। ਇਹਦਾ ਕਾਰਨ ਹੈ ਇੱਥੇ ਪੇੜ ਪੌਦੇ ਜ਼ਿਆਦੇ ਹੈ, ਬਾਕੀ ਇਹੋ ਜਿਹਾ ਖੁੱਲ੍ਹੇ ਦਰਿਆ ਹੈ, ਝੀਲਾਂ ਹੈ, ਪਾਣੀ ਹੈ।
ਘੱਟ ਹੁੰਦਾ। ਹਾਂ, ਦਰਿਆ, ਹਾਂ ਹਾਂ, ਇਹ ਤਾਂ ਹੈਗਾ।
ਔਰ
ਤੇ ਆਪਣੇ ਬਾਰੇ ਦੱਸੋ ਯਾਰ ਮਲਕੀਤ ਭਾਜੀ, ਤੁਸੀਂ ਜਿਹੜੇ ਰਿਟਾਇਰ ਕਦੋਂ ਦੇ ਹੋਏ ਹੋ ਤੇ ਉਮਰ ਕਿੰਨੀ ਆ ਅਸਲੇ ਤੁਹਾਡੀ?
ਉਹ ਕਹਿੰਦੇ ਉਮਰਾਂ 'ਚ ਕੀ ਰੱਖਿਆ, ਉਮਰ ਤਾਂ ਸੱਤਰ ਪਲੱਸ ਚੱਲ ਰਹੀ ਹੈ, ਪਰ ਰਿਟਾਇਰ ਦੋ ਹਜ਼ਾਰ ਚੌਦਾਂ 'ਚ ਹੋਇਆ ਸੀ ਸੀ ਐਸ ਐਫ ਚੋਂ ਤੇ ਚਾਲੀ ਸਾਲ ਸਰਵਿਸ ਕੀਤੀ ਸੀ।
ਹਾਂ
ਔਰ ਚਲੋ ਅਸੀਂ ਧੰਨਵਾਦੀ ਹਾਂ ਹੁਣ ਭਾਰਤ ਸਰਕਾਰ ਦੇ ਜਿਹੜੀ ਸਾਨੂੰ ਪੈਨਸ਼ਨ ਦੇ ਰਹੀ ਹੈ, ਔਰ ਕਾਰਡ ਵੀ ਸਾਡੇ ਬਣੇ ਹੋਏ ਆ। ਕੋਈ ਬਣ ਚੰਗਾ ਲੱਗਦਾ ਕਿ ਅਸੀਂ ਪੈਨਸ਼ਨਰ ਹੈ।
ਹਾਂ, ਰਾਸ਼ਟਰਪਤੀ ਅਵਾਰਡ ਵੀ ਇਹਨਾਂ ਨੇ ਮਤਲਬ ਮਿਲਿਆ ਹੋਇਆ ਜੇ ਇਹਨਾਂ ਨੂੰ। ਹਾਂਜੀ, ਕਿ ਇੱਕ ਉਹ ਰਾਸ਼ਟਰਪਤੀ ਕੌਣ ਸੀ ਜਦੋਂ ਤੁਹਾਨੂੰ ਅਵਾਰਡ ਦਿੱਤਾ ਉਹਨਾਂ?
ਉਹ ਸਾਡੇ ਅਬਦੁਲ ਕਲਾਮ ਸਾਹਿਬ ਸੀ, ਦੋ ਹਜ਼ਾਰ ਸੱਤ 'ਚ ਮਿਲਿਆ ਸੀ।
ਆਹ ਕੀ ਬਾਤ ਹੈ ਜੀ। ਹਾਂ, ਬਹੁਤ ਵਧੀਆ। ਤੇ ਬਾਕੀ ਜਿਹੜੇ ਇਨਾਮਾਂ ਦੀ ਇਹਨਾਂ ਦੀ ਝੜੀ ਲੱਗੀ ਹੋਈ ਨਾ ਘਰੇ, ਉਹ ਮੈਂ ਵੇਖ ਕੇ ਆਇਆ, ਮੈਂ ਨਾਲ ਅਟੈਚ ਕਰਦਾ ਵਾਂ। ਪੂਰੀ ਆ ਇੱਕ ਜਿਹਨੂੰ ਕਹਿੰਦੇ ਲਾਈਨ ਬਣੀ ਹੋਈ ਆ ਉੱਥੇ, ਤੇ ਪੂਰਾ ਪ੍ਰਾਈਜ਼ਾਂ ਨਾਲ ਭਰਿਆ ਪਿਆ ਘਰ। ਮੈਂ ਕਿਹਾ ਇਹ ਇੰਨਾ ਤੇ ਸਜਾਵਟ ਜਿਹੜੀ ਹੈ ਨਾ, ਮੈਂ ਕਿਸੇ ਵੱਡੇ ਤੋਂ ਵੱਡੇ ਐਥਲੀਟ ਦੇ ਘਰ ਨਹੀਂ ਵੇਖੀ। ਤੇ ਚਲੋ ਚੱਲਦੇ ਭਾਈ, ਕਿੱਧਰ ਲੈ ਕੇ ਜਾ ਰਹੇ ਹੁਣ ਸਾਨੂੰ?
ਹੁਣ ਤੁਹਾਨੂੰ ਅਸੀਂ ਗੋਬਿੰਦ ਆਪਣਾ ਘਾਟ ਸਾਹਿਬ ਗੁਰਦੁਆਰੇ ਤੇ ਔਰ ਇੱਕ ਸੁਰੰਗ ਦਿਖਾਵਾਂਗੇ, ਫਿਰ Handola bridge ਦਿਖਾਵਾਂਗੇ, ਜਿਹੜਾ ਕਿ ਭਾਖੜਾ ਡੈਮ ਬਣਦਾ ਤਾਂ ਸਾਨੂੰ ਸ਼ਾਰਟਕਟ ਇੱਕ ਲੋਹੇ ਦਾ ਪੁਲ ਹੈ ਜਿਹਦੇ ਥੱਲੇ ਕੋਈ ਪਿਲਰ ਨਹੀਂ ਹੈ, ਚੈਨਾਂ ਤੇ ਇੱਕ ਉਹ ਤਾਰਾਂ ਨਾਲ ਖਿੱਚਿਆ ਹੋਇਆ ਪੁਲ ਹੈ, Handola bridge.
ਹਾਂ ਹਾਂ, ਆਹ ਕੀ ਬਾਤ ਹੈ। ਠੀਕ ਹੈ, Harnola bridge, ਠੀਕ ਆ ਜੀ। ਉਹ ਕੀ ਬਾਤ ਆ ਭਾਜੀ, ਆ ਗਿਆ ਜੀ ਮੈਂ ਵੀ ਮਗਰ। ਅੱਛਾ ਅੱਛਾ, ਜਿਹੜੇ ਅਸੀਂ ਨਾ ਦਰਿਆ ਦੇ ਨਾਲ ਨਾਲ ਚੱਲਣ ਦੇ ਆ, ਤੇ ਉਹ ਸੰਤ ਜਿਹੜੇ ਹੈਗੇ ਆ, ਮੇਰੇ ਖਿਆਲ ਰਾਣਾ ਸਾਹਿਬ ਵਾਲੇ, ਹਾਂ ਰਾਣਾ ਸਾਹਿਬ ਵਾਲੇ, ਉਹਨਾਂ ਦਾ ਗੁਰਦੁਆਰਾ ਸਾਹਿਬ ਆ। ਇੱਥੇ ਆ ਕੇ ਨਾ ਭਾਈ ਨੇ ਤਿੰਨ ਤਿੰਨ ਡਿਗਰੀ ਟੈਂਪਰੇਚਰ ਦੱਸਿਆ ਵੀ ਘੱਟ ਆ, ਉਹ ਵੀ ਜ਼ਿਆਦਾ ਗਿਆ ਇਸ ਟਾਈਮ ਤੇ ਅਸੀਂ ਉੱਥੇ ਬਾਹਰ ਨਹੀਂ ਨਿਕਲ ਸਕਦੇ। ਹਾਂ,
ਇੱਕ ਨਵੀਂ ਚੀਜ਼ ਦੇਖੀ, ਇੱਕ ਨਵੀਂ ਚੀਜ਼ ਦੇਖੀ
ਆਹ ਗੁਰਦੁਆਰਾ ਘਾਟ ਸਾਹਿਬ ਦੇ। ਕਿਹੜੀ ਭਲਾ ਜੀ?
ਆ, ਜਿਹੜਾ ਮੰਦਿਰ ਹੈ ਵੀ ਗੁਰਦੁਆਰੇ ਵਾਂਗੂ ਬਣਾਇਆ ਹੋਇਆ ਇਹ ਹੈ ਨਾ ਗੁਰਦੁਆਰਾ, ਇਹ ਮੰਦਿਰ ਜਿਹੜਾ ਮੰਦਿਰ ਦਾ ਉੱਪਰ ਪੋਰਸ਼ਨ ਹੈ ਉਹ ਗੁਰਦੁਆਰੇ ਵਾਲਾ ਜਦ ਕਿ ਉੱਪਰ ਟਿਕਾਣਾ ਜਿਹਾ ਹੁੰਦਾ ਨਾ ਮੰਦਿਰ।
ਹਾਂ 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 ਹਾਂ, ਇਹ ਵੀ ਇਹ ਵੀ ਬਿਲਕੁਲ ਗੁਰਦੁਆਰੇ ਸਹੀ ਤਿਕੋਨਾ ਹੁੰਦਾ, ਇਹ ਵੀ ਉਹਨਾਂ ਨੇ ਗੋਲ ਕਰਿਆ। ਭਾਜੀ ਹੋਣੀ ਨਾ Hindola Bridge ਲੈ ਕੇ ਆ ਗਏ, ਲੈ ਕੇ ਜਾ ਰਹੇ ਆ ਤੇ ਪਿੰਡ।
ਹੰਡੋਲਾ ਹੰਡੋਲਾ ਪਿੰਡ ਜਾ ਰਹੇ ਆ। ਇਹ ਇਹ ਸੁਰੰਗ ਹੈ ਨੰਗਲ ਡੈਮ ਤੇ ਜਿਹੜੀ ਭਾਖੜੇ ਨੂੰ ਟ੍ਰੇਨ ਜਾਂਦੀ ਹੈ।
ਧਿਆਨ ਨਾਲ, ਧਿਆਨ ਨਾਲ, ਵੇਖ ਕੇ ਵੇਖ ਕੇ, ਬਹੁਤ ਖਤਰਨਾਕ ਜਗ੍ਹਾ ਵਾ।
ਇਹ ਟਿਕਟ ਨਹੀਂ ਲੱਗਦਾ ਟ੍ਰੇਨ ਦਾ।
ਹਾਂ, ਵਾਹ, ਟ੍ਰੇਨ ਵਾਲੀ ਸੁਰੰਗ ਆ ਜੇ, ਇਹਦੇ ਵਿੱਚ ਦੀ ਟ੍ਰੇਨ ਜਾਂਦੀ ਆ ਤੇ ਉਹਦੀ ਟਿਕਟ ਵੀ ਨਹੀਂ ਲੱਗਦੀ। ਭਾਜੀ ਹੁਣੀ ਉਹ ਅੱਗੇ ਅੱਗੇ ਗੱਡੀ ਲੈ ਕੇ ਜਾ ਰਹੇ ਆ ਤੇ ਮੈਂ ਵਿੱਚੋਂ ਦੀ ਹੁਣ ਆ ਰਿਹਾ ਉਤਰਾ ਹੀ। ਇੱਕ ਵਾਰੀ ਫੇਰ ਆਹ ਦਿਖਦਾ ਜੇ Handola bridge ਉੱਧਰ ਦੂਰ ਬੜੀ।
ਉਹਦਾ ਅੱਗੇ ਬੂਟਾ ਆ ਰਿਹਾ ਇੱਧਰ ਹੋ ਜਾ ਅੱਗੇ ਉੱਥੇ।
ਹਾਂ, ਇਹ ਆ ਸੁਰੰਗ ਜਿਹੜੀ ਅਸੀਂ ਨਿਕਲ ਕੇ ਆਏ ਆ ਨਾ, ਇਹ ਲੱਗਦੀ ਛੋਟੀ ਜਿਹੀ ਆ ਵੇਖਣ ਨੂੰ ਹੈ ਜੀ, ਪਰ ਇਹ ਛੇ ਸੱਤ ਸੌ ਮੀਟਰ ਹੈਗੀ ਆ ਘੱਟੋ ਘੱਟ। ਇੱਥੋਂ ਲੱਗਦਾ ਥੋੜੀ ਆ। ਆਹ ਜਿਹੜਾ ਨਜ਼ਾਰਾ ਵੱਖਰਾ ਹੀ ਜੇ ਹੈ ਜੀ।
ਹਾਂ
ਰਸਤਾ ਬਹੁਤ ਖਤਰਨਾਕ ਆ, ਪਰ ਹੁਣ ਆ ਕੇ ਸੇਫ ਹੋ ਗਿਆ। ਸੜਕ ਹੈਗੀ ਆ ਚੱਲੀ। ਅਸੀਂ ਨਾ ਪਿੰਡ ਨਹਿਲਾ ਦੇ ਲਾਗੇ ਖੜੇ ਆ ਤੇ ਆਹ ਹੈਗਾ Handola bridge. ਆਹ ਜਿਹੜਾ ਇਧਰਲੇ ਪਾਸੇ ਇਹ Handola bridge ਆ ਤੇ ਭਾਜੀ ਆਹ ਦੱਸਣਗੇ ਸਾਨੂੰ ਵੀ ਇਹ ਕਿਵੇਂ ਭਾਰ ਸਾਰਾ ਚੁੱਕਿਆ। ਦੱਸੋ ਭਾਜੀ, ਇਹ ਸਾਰਾ ਵਜ਼ਨ?
ਹਾਂ, ਇਹ ਚਾਰ ਤਾਰਾਂ ਮੋਟੀਆਂ ਮੋਟੀਆਂ,
ਹਾਂਜੀ,
ਇਹ ਨਹੀਂ ਉਹ ਪਿੱਲਰਾਂ ਤੇ ਖਿੱਚ ਕੇ ਰੱਖਿਆ ਵਾ ਇਹਨੂੰ।
ਅੱਛਾ
ਉੱਪਰ ਵੀ ਤਾਰਾਂ ਪਈਆਂ, ਇਹ ਤਾਰਾਂ ਉੱਪਰ ਤੇ ਲੰਘਦੀਆਂ ਸੀ, ਕੱਸ ਕੇ ਰੱਖਿਆ ਇਹਨੂੰ।
ਅੱਛਾ, ਹਾਂ,
ਜਦ ਭਾਖੜਾ ਡੈਮ ਬਣਦਾ ਤਾ ਤਾਂ ਲੇਬਰ ਵਾਸਤੇ, ਇੰਪਲੋਈਆਂ ਵਾਸਤੇ,
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖਲੋਓ। ਇਹ ਅੱਛਾ, ਕਰੀ ਚਲੋ।
ਜਦ ਭਾਖੜਾ ਡੈਮ ਬਣਦਾ ਸੀ ਤਾਂ ਇਸ ਸਮੇਂ ਲੇਬਰ ਵਾਸਤੇ ਜਾਂ ਇੰਪਲੋਈਆਂ ਵਾਸਤੇ ਰਸਤਾ ਸ਼ਾਰਟਕਟ ਬਣਾਇਆ ਸੀ।
ਅੱਛਾ, ਇਹ ਮਤਲਬ ਉਹਦੇ ਉੱਤੋਂ ਦੀ ਟੱਪ ਕੇ ਜਾਣ ਲਈ
ਇਹਨੂੰ ਕਹਿੰਦੇ ਐਕਚੁਅਲੀ ਨਹਿਲਾ ਸਸਪੈਂਸ਼ਨ ਬ੍ਰਿਜ,
ਨਹਿਲਾ ਸਸਪੈਂਸ਼ਨ ਬ੍ਰਿਜ
ਪਰ ਇਹਨੂੰ ਤਾਂ ਜ਼ਿਆਦਾ ਕਰਕੇ Handola bridge ਹੀ ਕਹਿੰਦੇ ਆ, ਕਿਉਂਕਿ ਇਹਦੇ ਦੂਜੇ ਬੰਨੇ ਹੰਡੋਲਾ ਪੁਲ ਹੈ, ਹੰਡੋਲਾ ਪਿੰਡ ਹੈ, ਵਿਲੇਜ।
ਹੰਡੋਲਾ। ਹਾਂ, ਪਿੰਡ
ਇਹ ਤੇ
ਵੈਸੇ ਵੀ ਉਹ ਝੋਕੇ ਖਾਂਦਾ ਕਹਿੰਦੇ ਹਨਾ।
ਹਾਂ, ਜਾਂ ਸੈਂਟਰ ਵਿੱਚ ਜਾਣਾ ਥੋੜਾ ਇਹ ਜੰਪਿੰਗ ਕਰਦਾ।
ਆ ਜੰਪਿੰਗ ਤਾਂ ਹੋਣੀ ਸ਼ੁਰੂ ਹੋ ਗਈ।
ਹਾਂ,
ਹਾਂ
ਦੂਜੀ ਗੱਲ ਹੈ, ਇਹਦੇ ਨੋਟਿਸ ਬੋਰਡ ਵੀ ਲੱਗਿਆ ਹੋਇਆ ਕਿ ਇਸ ਪੁਲ ਤੇ ਜਾਣਾ ਮਨਾ ਹੈ, ਅਗਰ ਕੋਈ ਐਕਸੀਡੈਂਟ ਹੋ ਗਿਆ ਤਾਂ ਸਰਕਾਰ ਜਾਂ ਬੀਬੀਐਮਬੀ ਭਾਖੜਾ ਮੈਨੇਜਮੈਂਟ ਬੋਰਡ ਜਿਹੜੀ ਆ ਉਹ ਜ਼ਿੰਮੇਵਾਰ ਨਹੀਂ ਹੋਗੀ।
ਹਾਂ, ਜ਼ਿੰਮੇਵਾਰ ਨਹੀਂ। ਪੁਲ ਬੰਦ ਨਹੀਂ ਕੀਤਾ ਪਰ ਚੱਲਦਾ ਆ, ਲੋਕ ਜਾਂਦੇ ਆ।
ਹਾਂ, ਕੱਲ੍ਹ ਕੋਈ ਕਲੇਮ ਨਾ ਕਰਦਾ, ਇਸ ਕਰਕੇ ਉਹਨੇ ਨੋਟਿਸ ਬੋਰਡ ਤੇ ਪਹਿਲਾਂ ਡਿਕਲੇਅਰ ਕਰ ਦਿੱਤਾ ਕਿ ਅਸੀਂ ਜ਼ਿੰਮੇਵਾਰ ਨਹੀਂ ਹੈ ਜੇ ਕੋਈ ਪੁਲ ਟੁੱਟ ਗਿਆ।
ਹਾਂ, ਨਹੀਂ, ਇਹ ਦੂਰੋਂ ਵੇਖਣਾ ਚੰਗਾ। ਇਹ ਨਾ ਸਤਲੁਜ ਦੇ ਉੱਪਰ ਬਣਿਆ ਹੋਇਆ ਜੇ ਬ੍ਰਿਜ। ਇੱਕ ਪਾਸੇ ਪਿੰਡ ਹੈਗਾ ਹੰਡੋਲਾ ਤੇ ਇੱਕ ਪਾਸੇ ਨਹਿਲਾ।
ਹੰਡੋਲਾ ਨਹਿਲਾ
ਤੇ ਅਸੀਂ ਜਿਹੜੇ ਖੜੇ ਆ ਨਾ, ਆ ਵੇਖੋ ਸਾਰੇ ਪਾਸੇ ਇਹੋ ਜਿਹਾ ਵਾਤਾਵਰਨ। ਤੇ ਜਿਹੜੇ ਅਸੀਂ ਖੜੇ ਦੋਵੇਂ ਭਰਾ, ਅਸੀਂ ਖੜੇ ਜੇ ਇੱਥੇ ਆ ਪਾਣੀ ਦੇ ਵਿੱਚ ਤੇ ਸੈਂਟਰ 'ਚ।
ਵਾਹ, ਸੈਂਟਰ ਵਿੱਚ ਜਿਹੜਾ ਪੁਲ ਦਾ ਸੈਂਟਰ ਹੈ।
ਤੇ ਇੱਥੇ ਹੁਣ ਦੱਸੋ ਗਰਮੀ ਲੱਗੂਗੀ?
ਕਿਤੇ ਗਰਮੀ ਲਾਗੇ ਛਾਗੇ ਨਹੀਂ, ਭਾਵੇਂ ਇਸ ਵੇਲੇ ਮੇਰੇ ਖਿਆਲ ਡੇਢ ਵੱਜ ਗਿਆ ਵਾ ਦਿਨ ਦਾ। ਹਾਂਜੀ, ਤੇ ਬਹੁਤ ਵਧੀਆ ਵਾਤਾਵਰਨ ਆ। ਇਹ ਭਾਜੀ ਕਹਿਣ ਡਿਆ ਪਰਲੇ ਪਾਸੇ ਲਿਖ ਕੇ ਲਾਇਆ ਵੀ ਜੇ ਜਾਣਾ ਤੇ ਤੁਹਾਡੀ ਜ਼ਿੰਮੇਵਾਰੀ, ਦੂਜੇ ਪਾਸੇ ਨਹੀਂ ਲਿਖਿਆ, ਵੈਸੇ ਮੈਂ ਨਹੀਂ ਪੜਿਆ। ਤੇ ਉਸ ਤਰ੍ਹਾਂ ਵੈਸੇ ਪੁਲ ਤੁਰ ਕੇ ਜਾਣ 'ਚ ਕੋਈ ਏਡੀ ਗੱਲ ਨਹੀਂ ਗੀ। ਤੇ ਦਰਿਆ ਦੇ ਉੱਤੇ ਹੀ ਬਣਿਆ ਵਾ, ਪਿੰਡ ਨੂੰ ਪਿੰਡ ਨਾਲ ਜੋੜਿਆ ਇਹਨਾਂ ਨੇ ਜਦੋਂ ਦੋ ਨਹਿਰਾਂ ਬਣਾਈਆਂ ਉਦੋਂ ਖਾਸ ਕਰਕੇ, ਹਨਾ?
ਹਾਂਜੀ ਹਾਂਜੀ।
ਹਾਂ, ਆਹ ਵੇਖੋ ਇਸ਼ਨਾਨ ਵੀ ਕਰਨ ਦੇ ਉੱਧਰ ਬੰਦੇ, ਲੈਣ ਦੇ ਪੂਰੇ ਨਜ਼ਾਰੇ। ਤੇ ਇਹ ਕੋਈ ਪਿੱਲਰ ਨਹੀਂ ਜੇ ਇਹਦੇ ਵਿੱਚ, ਪਿੱਲਰ ਤੋਂ ਬਿਨਾਂ ਵਾ ਸਾਰੇ ਤਾਰਾਂ ਦੇ ਉੱਤੇ ਆ।
ਤਾਰਾਂ ਤੇ ਖਿੱਚਿਆ।
ਖਾਸ ਕਰਕੇ ਜਿਹੜੀਆਂ ਤਾਰਾਂ ਦਾ ਜਿੱਥੇ ਸਪੋਰਟ ਮਿਲ ਜਾਂਦੀ ਆ ਨਾ, ਉੱਥੇ ਤੇ ਹਜੋਕਾ ਵੀ ਨਹੀਂ ਵੱਜਦਾ ਕੋਈ। ਆ ਜਿਸ ਤਰ੍ਹਾਂ ਆ ਆ ਸਪੋਰਟ ਆ ਨਾ, ਇੱਥੇ ਕੁ ਆਪਾਂ ਹਿਲਾਵਾਂਗੇ ਵੀ ਹਿਲਦੇ ਨਹੀਂ, ਤੇ ਜਿੱਥੇ ਕੁ ਅੱਗੇ ਚੱਲ ਜਾਂਦੇ ਵਿਚਕਾਰ ਜੋ ਉਦੋਂ ਥੋੜਾ ਬਹੁਤਾ ਇੱਥੇ ਭਾਜੀ ਹਿੱਲ ਕੇ ਦਿਖਾਇਓ ਜਰਾ। ਆਹ ਵੇਖੋ, ਇੱਥੇ ਇੱਥੇ ਕਰਦਾ ਜੰਪ, ਇੱਥੇ ਕਰਦਾ, ਬਾਕੀ ਨਹੀਂ, ਬਾਕੀ ਉੱਥੇ ਜਾ ਬਿਨ ਹੈ ਸਾਈਕਲ ਵਾਲਾ ਤੇ ਪੈਦਲ ਵਾਲਾ ਉਹੀ ਆ ਸਕਦੇ ਆ।
ਹਾਂ, ਸਾਈਕਲ ਵਾਲਾ ਤੇ ਪੈਦਲ ਵਾਲਾ ਹੀ ਅਲਾਊਡ ਹੈ,
ਤੇ
ਤੇ ਜਾਨਵਰ ਚ ਕੋਈ ਨਹੀਂ ਚੜ੍ਹ ਸਕਦਾ ਕਿਉਂਕਿ ਉੱਥੇ ਉਹਨੇ ਉਹ ਬਣਾਇਆ ਗੋਲ ਸਰਕਲ ਜਿਹਾ।
ਆਹੋ ਸਰਕਲ ਬਣਾਇਆ ਵੀ ਜਾਨਵਰ ਇੱਧਰ ਆ ਨਾ ਜਾਵੇ ਕੋਈ, ਜਿਹੜਾ ਡੰਗਰ ਡੁੰਗਰ ਉਹਦੇ ਲਈ। ਤੇ ਬਹੁਤ ਮਤਲਬ ਇੱਕ ਪੁਰਾਣੀ ਚੀਜ਼ ਆ ਜਿਹੜੀ ਹੁਣ ਇਹਨਾਂ ਨੇ ਰਿਪੇਅਰ ਕਰਾ ਕੇ ਨਾ ਤੇ ਉਹਨੂੰ ਉਸੇ ਤਰ੍ਹਾਂ ਵਰਤੋਂ ਚ ਲਿਆ। ਲਗਭਗ ਸਤਵੰਜਾ ਦਾ ਬਣਿਆ ਨਾ, ਜਦੋਂ ਕਿ ਭਾਖੜਾ ਡੈਮ ਬਣਿਆ ਉਸ ਤੋਂ ਬਾਅਦ ਹੀ ਬਣਿਆ।
ਭਾਖੜਾ ਡੈਮ ਬਣ ਦੇ ਬਣ ਸ਼ੁਰੂ ਹੋਇਆ ਉਸੇ ਟਾਈਮ ਬਣ ਗਿਆ ਸੀ।
ਅੱਛਾ ਅੱਛਾ ਅੱਛਾ, ਚਲੋ ਠੰਡੇ ਪਾਣੀ ਦੇ ਪੂਰੇ ਨਜ਼ਾਰੇ ਲੈਣ ਦੇ ਬੱਚੇ।
ਆਹ ਠੰਡੇ ਪਾਣੀ ਦੇ ਨਜ਼ਾਰੇ ਆ, ਪਾਣੀ ਬਹੁਤ ਠੰਡਾ।
ਦੇਖੋ ਪਿੱਲਰ ਆ ਜਿਹੜੇ ਨਾ ਕਿੱਡੇ ਤਗੜੇ ਤਗੜੇ ਗਾਡਰ ਲੱਗੇ ਜੇ, ਤੇ ਪੁਰਾਣੇ ਲੱਗੇ ਆ, ਮੇਰੇ ਖਿਆਲ ਇਹ ਅੰਗਰੇਜ਼ਾਂ ਦੇ ਟਾਈਮ ਦਾ ਹੀ ਆ ਸਾਰਾ ਹਿਸਾਬ ਤਾਂ। ਉਹ ਭਾਈ ਹੁਣੀ ਸਾਈਕਲ ਤੇ ਆਣ ਡੇ ਆ, ਬਾਕੀ ਤੁਰ ਕੇ ਜਾਣ ਵਾਲਾ।
ਹਾਨੀਕਾਰਕ ਹੈ, ਸਿਗਰਟ ਪੀਣੀ ਹਾਨੀਕਾਰਕ ਹੈ ਸਿਹਤ ਲਈ, ਇਹ ਤਾਂ ਇਹ ਵੀ ਲਿਖਿਆ ਵਾ। ਇਹ ਪੁਲਿਸ ਅਸੁਰੱਖਿਅਤ ਹੈ, ਮਤਲਬ ਸੇਫ ਨਹੀਂ ਹੈ, ਪਰ ਫਿਰ ਵੀ ਅਸੀਂ ਜਾ ਰਹੇ ਹਾਂ।
ਹਾਂ, ਤੇ ਲੰਘਦੇ ਸਾਰੇ ਲੰਘਦੇ ਆ, ਆਪਾਂ ਤੇ ਵੱਖਰੇ। ਉਹ ਪਰਲੇ ਪਾਸੇ ਤੇ ਲਿਖਿਆ ਵੀ ਨਹੀਂਗਾ, ਦੂਜੇ ਪਾਸੇ ਲਿਖਿਆ ਵੀ ਨਹੀਂਗਾ।
ਹਾਨੀਕਾਰਕ ਹੈ।
ਆਹ ਲੱਗੇ ਜੇ, ਇਹ ਤਾਂ ਡੰਗਰ ਡੁੰਗਰ ਤੇ ਨਹੀਂ ਲੰਘ ਸਕਦਾ, ਫਿਰ ਲੰਘੂ ਤਾਂ ਬੰਦਾ ਹੀ ਲੰਘੂਗਾ।
ਬੰਦ ਨੂੰ ਲੰਘ ਸਕਦੇ ਬੰਦੇ ਨੂੰ।
ਆ ਆਸੇ ਪਾਸੇ ਨਾ ਸ਼ਿਵਾਲਿਕ ਦੀਆਂ ਪਹਾੜੀਆਂ ਜੇ, ਕਿਤੇ ਬਰਸਾਤੀ ਦਿਨਾਂ 'ਚ ਵੇਖੋਗੇ ਨਾ ਇਹਦਾ ਨਜ਼ਾਰਾ ਹੀ ਵੱਖਰਾ। ਤੇ ਆ ਇੱਥੇ ਪਾਣੀ ਸਤਲੁਜ ਦਾ ਇੰਨਾ ਇਕੱਠਾ ਤਾਂ ਹੋਇਆ ਅੱਗੇ ਜਾ ਕੇ ਨਾ ਨੰਗਲ ਜਿਹੜਾ ਉਹ ਉਹਨਾਂ ਨੇ ਨਹਿਰਾਂ ਨੂੰ ਪਾਣੀ ਦੇਣ ਲਈ ਪਾਣੀ ਬੰਨ ਮਾਰਿਆ ਨਾ, ਉਹਦੇ ਕਾਰਨ ਆ ਸਾਰਾ। ਅਦਰਵਾਈਜ਼ ਤੇ ਦਰਿਆ ਨੇ ਭੱਜੇ ਜਾਣਾ ਵਾ, ਇੰਨਾ ਚੜਾਈ 'ਚ ਬੰਨਣਾ ਹੀ ਨਹੀਂ। ਇਹ ਦੋਵੇਂ ਪਾਸੇ ਪਿਆ ਵਾ ਤੇ ਇਹ ਇਹਨਾਂ ਨੇ ਬਾਹਰ ਨੂੰ ਕੱਸ ਪਾਈ ਆ ਤੇ ਪੁਲ ਇੱਕ ਥਾਂ ਤੇ ਖੜਾ ਰਵੇ ਸੈਂਟਰ 'ਚ ਹੀ, ਅਦਰਵਾਈਜ਼ ਇਹਨੇ ਝੂਲਦੇ ਰਹਿਣਾ ਸੀ ਇੱਧਰ ਉੱਧਰ। ਤੇ ਪੂਰੇ ਢੰਗ ਨਾਲ ਬੜਾ ਜਿਹੜਾ ਪੁਰਾਣਾ ਤਰੀਕਾ ਨਾ ਉਹਦੇ ਹਿਸਾਬ ਨਾਲ ਪੂਰਾ ਜੁਗਾੜ ਲਾ ਕੇ ਇਹਦਾ ਇਹਨੂੰ ਸੈਟਿੰਗ ਕੀਤੀ ਹੋਈ ਆ, ਬਿਨਾਂ ਮਤਲਬ ਕੋਈ ਵੀ ਥੱਲੇ ਪਿਲਰ ਦੇ। ਜਿਹੜਾ ਪੁਲ ਐਡਾ ਲੰਮਾ ਜਿਹੜਾ ਨਾ, ਉਹਨੂੰ ਖਿਲਾਰਨਾ ਕਾਫੀ ਔਖਾ। ਬਿਨਾਂ ਸ਼ੱਕ ਇੱਥੇ ਆਵਾਜਾਈ ਜਿਹੜੀ ਆ ਪੈਦਲ ਤੇ ਸਾਈਕਲ ਵਾਲੇ ਹੀ ਆ, ਪਰ ਫਿਰ ਵੀ ਇਹਨੂੰ ਬਿਨਾਂ ਪਿਲਰ ਤੋਂ ਖਿਲਾਰਿਆ ਐਡਾ ਲੰਮਾ ਪੁਲ ਔਖਾ ਕੰਮ ਆ। ਦੱਸੋ।
ਪੁਲ ਦੀ ਲੰਬਾਈ ਜਿਹੜੀ ਹੈ ਇਹਦੀ ਸਸਪੈਂਸ਼ਨ ਬ੍ਰਿਜ ਦੀ ਗਿਆਰਾਂ ਸੌ ਸੱਠ ਫੁੱਟ ਹੈ
ਅੱਛਾ,
ਜੇ ਲਿਖਣ ਦੇ ਮੁਤਾਬਕ।
ਲਿਖਣ ਮੁਤਾਬਕ।
ਬਾਕੀ ਜਿਹੜੀ ਸਪਰਿੰਗ ਹੈ ਅੱਗੇ ਜਾ ਕੇ ਦੋਹਾਂ ਨੂੰ ਮੇਲ ਦਿੱਤਾ।
ਹਾਂ ਹਾਂ, ਉਹ ਜਿਹੜਾ ਬਾਹਰ ਨੂੰ ਕੱਢਿਆ ਉਹ ਉਹ ਬੈਲੈਂਸ ਬਣਾਉਣ ਲਈ ਹਨਾ।
ਜਿਹੜਾ ਇਹ ਉੱਪਰ ਦਾ ਸਪਰਿੰਗ ਹੈ ਨਾ, ਇਹ ਸਿਰ ਉੱਥੇ ਖਤਮ ਹੈ ਪੁਲ ਕੋਲੇ, ਇਹ ਪੁਲ ਨੂੰ ਖਿੱਚ ਕੇ ਰੱਖਿਆ ਵਾ।
ਹਾਂ, ਪੁਲ ਕੋਈ। ਅੱਛਾ, ਹਾਂ,
ਜਿਹੜੇ ਥੱਲੇ ਦੇ ਦੋ ਸਪਰਿੰਗ ਹੈ ਇਹ ਅੱਗੇ ਨਿਕਲ ਜਾਂਦੇ ਧੁਰੋਂ ਪੈਰ ਹੀ, ਇਹਨਾਂ ਨੂੰ ਅੱਗੇ ਜਾ ਕੇ ਜੋੜ ਦਿੱਤਾ ਇਹਨਾਂ ਨੂੰ।
ਧੁਰੇ ਪੈਰ ਜੋੜ ਦਿੱਤਾ। ਜਿਹੜੇ ਆ ਸਾਈਡ ਤੇ ਕੱਢੇ ਇਹ ਸਿਰਫ ਇਹਨੂੰ ਬੈਲੈਂਸ ਬਣਾਉਣ ਵਾਸਤੇ ਹਨਾ।
ਹਾਂ,
ਹਾਂ, ਬੜੇ ਢੰਗ ਨਾਲ ਬਣਿਆ ਬਈ। ਸਾਲ ਪਹਿਲਾਂ ਰਿਪੇਅਰ ਹੋਈ ਜੇ, ਰਿਪੇਅਰ ਕਰਕੇ ਨਾਲ ਬੋਰਡ ਪਰਲੇ ਪਾਸੇ ਲਾਤਾ ਵੀ ਹੁਣ ਵੀ ਇਹਦੇ ਖਤਰਾ ਹਲੇ ਵੀ ਹੈਗਾ ਜੀ। ਆਪਾਂ ਨਾ ਹੁਣ ਜਾ ਰਹੇ ਹਾਂ ਗੋਬਿੰਦ ਸਾਹਿਬ ਝੀਲ ਤੇ, ਤੇ ਸੜਕ ਜਿਹੜੀ ਆ ਛੋਟੀ ਆ, ਬਹੁਤ ਸ਼ਾਨਦਾਰ ਆ। ਤੇ ਭਾਈ ਨੂੰ ਸਾਰੇ ਰਸਤੇ ਪਤਾ, ਇਹ ਲਈ ਜਾਂਦੇ ਆ, ਆਪਾਂ ਨੇ ਕਦੀ ਵੇਖਿਆ ਵੀ ਨਹੀਂ ਇੱਧਰ ਦਾ ਪਤਾ।
ਆਹ ਖੱਬੇ ਪਾਸੇ ਦਰਿਆ ਹੀ ਹੈ ਸਤਲੁਜ,
ਹਾਂ, ਅੱਛਾ ਅੱਛਾ ਅੱਛਾ।
ਜਿਹੜਾ ਕਿ ਬੜਾ ਘੱਟ ਚੌੜਾ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਇੱਥੇ।
ਆਹ ਬਹੁਤ ਸਪੀਡ ਆ ਵਾਕਈ, ਨਹਿਰ ਨੂੰ ਤੇ ਚੱਲਣ ਡਿਆ। ਵੀਡੀਓ ਲੰਮੀ ਹੋ ਰਹੀ ਤਾਂ ਕਰਕੇ ਨਾ ਮੈਂ ਦੋ ਪਾਰਟ ਕੀਤੇ ਆ। ਦੂਜੇ ਪਾਰਟ 'ਚ ਨੇਚਰ ਦੇ ਪੂਰੇ ਨਜ਼ਾਰੇ ਆ। ਠੀਕ ਆ, ਠੀਕ ਆ। ਇਹਦੇ ਕਮਾਲ ਕਰੀ ਪਈ ਆ। ਰੋਕ ਦੇ ਵਿਊ ਪੁਆਇੰਟ ਤੇ ਆ, ਤੇ ਆ ਸਾਹਮਣੇ ਦਰਸ਼ਨ ਹੁੰਦੇ ਜੀ।